ਲਓ ਜੀ, ਪੈਸਾ ਕਿੰਨਾ ਹੈ ਇਹ ਨਹੀਂ ਮੈਟਰ ਕਰਦਾ, ਗੱਡੀ ਕਿੰਨੀ ਕੁ ਵੱਡੀ ਹੈ ਇਹ ਨਹੀਂ ਮੈਟਰ ਕਰਦਾ, ਕੋਠੀ ਕਿੱਡੀ ਕੁ ਵੱਡੀ ਹੈ ਇਹ ਮੈਟਰ ਨਹੀਂ ਕਰਦਾ। ਮੈਟਰ ਕਰਦਾ ਹੈ, ਦੌਲਤ ਸ਼ੋਹਰਤ ਮੈਟਰ ਨਹੀਂ ਕਰਦੀ। ਮੈਟਰ ਕਰਦਾ ਪਤਾ ਕੀ ਹੈ ਕਿ ਸਕੂਨ ਕਿੰਨਾ ਕੁ ਹੈ ਤੈਨੂੰ, ਖੁਸ਼ ਕਿੰਨਾ ਕੁ ਰਹਿੰਦਾ। ਚੜ੍ਹਦੀ ਕਲਾ ਦਾ ਨਾਮ ਜੇ ਆਪਾਂ ਬੁੱਲ੍ਹਾਂ ਤੇ ਆਉਂਦਾ ਤਾਂ ਫਿਰ ਸਾਡੇ ਸਾਹਮਣੇ Bhatti Kumbherwalia ਆ ਜਾਂਦਾ ਹੈ। ਹਮੇਸ਼ਾ ਚੜ੍ਹਦੀ ਕਲਾ 'ਚ।
ਹਾਂ, ਬਿਲਕੁਲ ਜੀ।
ਕੋਈ ਚੱਕਰ ਹੀ ਨਹੀਂ ਵੀ ਬਸ ਰੋਟੀ ਖਾਂਦੇ ਆ, ਸ਼ੁਕਰ ਹੈ।
ਬਿਲਕੁਲ ਜੀ, ਬਿਲਕੁਲ ਜੀ।
ਅੱਛਾ।
ਸਹੀ ਗੱਲ ਹੈ ਜੀ।
ਕਿਹੜੇ ਕਿਹੜੇ ਕੰਮ ਕਰਕੇ ਛੱਡੇ ਤੂੰ?
ਕੰਮ ਤਾਂ ਮਹਾਰਾਜ ਹੁਣ ਜ਼ਿੰਦਗੀ 'ਚ ਘਾਲਣਾ ਘੱਲ ਹੀ ਆ।
ਅੱਛਾ ਜੀ।
ਹਾਂਜੀ, ਫੁੱਲ।
ਇੱਕ ਮੱਧ ਵਰਗੀ ਪਰਿਵਾਰ ਚ ਉੱਠ ਕੇ।
ਬਿਲਕੁਲ ਜੀ, ਬਿਲਕੁਲ, ਹਨਾ। ਕਦੇ ਨਾ ਜੀ ਉਹ ਵੀ ਸਮਾਂ ਤੀ ਸਾਡੇ ਪਾਪਾ ਜੀ ਭੱਠੇ ਤੇ ਬੇਲਦਾਰੀ ਦੇ ਵਿੱਚ 2500 ਤੇ ਜਾਂਦੇ ਹੁੰਦੇ ਸੀ। ਅਸੀਂ ਪੰਜ ਭੈਣ ਭਰਾ ਸੀ।
ਹਾਏ ਰੱਬਾ।
ਤੁਸੀਂ ਲਾ ਲਓ ਵੀ ਕਿਹੜੇ ਹਿਸਾਬ ਨਾਲ ਪੜ੍ਹਾਇਆ ਹੋਊਗਾ, ਕਿਵੇਂ ਮਤਲਬ ਉਹਨਾਂ ਨੇ, ਹਨਾ।
2500 ਮਹੀਨੇ ਦਾ?
ਹਾਂ, ਮਹੀਨੇ ਦਾ 2500। ਕਿਹੜੇ ਹਿਸਾਬ ਨਾਲ ਪਰਿਵਾਰ। ਬਾਕੀ ਹੋਰ ਜੀ ਵੱਡੀ ਗੱਲ ਆ, ਮੇਰੇ ਦਾਦਾ ਜੀ ਬਿਮਾਰ ਰਹਿੰਦੇ ਸੀਗੇ।
ਬਾਪੂ ਤੁਹਾਡੇ ਨੇ। ਮਿੱਤਰੋ, ਮਾਂ 9 ਮਹੀਨੇ ਢਿੱਡ 'ਚ ਜੇ ਰੱਖਦੇ ਨਾ, ਬਾਪੂ ਸਾਰੀ ਜ਼ਿੰਦਗੀ ਇੱਥੇ ਰੱਖਦਾ ਬੰਦੇ ਨੂੰ। ਬਸ ਉਦੋਂ ਇੱਕ ਬਸ ਬੋਲ ਕੇ ਦੱਸਿਆ ਨਹੀਂ ਜਾ ਸਕਦਾ, ਮਾਂ ਜ਼ਿਆਦਾ ਪਿਆਰ ਲੜਾਉਂਦੀ ਹੈ। ਠੀਕ ਹੈ, ਅਸੀਂ ਗਾਣਾ ਲਿਖਿਆ ਸੀ ਰੋਟੀ ਖਾਧੀ ਹੈ ਕਿ ਨਹੀਂ, ਇਕੱਲੀ ਮਾਂ ਪੁੱਛਦੀ, ਕਹਿੰਦਾ, ਪਰ ਮੈਂ ਕਹਿੰਦਾ ਬਾਪੂ ਤੋਂ ਵੀ ਪੁੱਛੋ ਯਾਰ, ਬਾਪੂ ਵੀ।
ਸਹੀ ਗੱਲ ਹੈ ਜੀ।
ਬਾਪੂ ਦੇ ਵੀ, ਬਾਈ ਦੀ ਅੱਖਾਂ 'ਚੋਂ ਪਾਣੀ ਆ ਗਿਆ, ਕਹਿੰਦਾ ਵੀ 2500 ਰੁਪਇਆ ਮਹੀਨੇ ਦਾ ਤੇ ਪੰਜ ਭੈਣ ਭਾਈ ਹੁੰਦੇ ਸੀਗੇ। ਕੀ ਬਾਈ, ਹੋਰ ਕੀ ਕਹਿੰਦੇ ਤੂੰ?
ਮੈਂ ਕਿਹਾ ਜੀ, ਮੇਰੇ ਦਾਦਾ ਜੀ ਬਿਮਾਰ ਰਹਿੰਦੇ ਸੀ। ਹਫ਼ਤੇ ਬਾਅਦ ਉਹਨਾਂ ਦੀ ਪਿਸ਼ਾਬ ਵਾਲੀ ਨਾਲੀ ਚੇਂਜ ਹੁੰਦੀ ਸੀ।
ਅੱਛਾ।
ਪਾਪਾ ਜੀ ਸਾਡੇ ਰੇਹੜੇ ਤੇ, ਘੋੜੀ ਰੇਹੜਾ ਸਾਡੇ ਲਵੇ ਹੁਣ ਵੀ ਆ। ਘੋੜੀ ਰੇਹੜੇ ਤੇ ਲਿਜਾ ਕੇ ਨਾ ਬਰਨਾਲੇ ਤੋਂ ਆਏ ਹਫ਼ਤੇ ਦਵਾਈ ਦਲਾ ਕੇ ਲਿਆਉਂਦੇ ਹੁੰਦੇ ਸੀ। ਤੁਸੀਂ ਲਾ ਲਓ 2500 ਦੇ ਵਿੱਚੋਂ।
ਓਏ ਹੋਏ ਹੋਏ ਹੋਏ। ਪਰ ਹਿੰਮਤ ਨਹੀਂ ਹਾਰੀ।
ਨਾ ਜੀ।
ਹਿੰਮਤਾਂ ਦੇ ਅੱਗੇ ਕਦੇ ਗੋਡੇ ਨਹੀਂ ਟੇਕੇ। ਮਤਲਬ ਮਿਹਨਤ ਕਰੀ ਆ ਵੀ ਮੈਥੋਂ ਦੂਰ ਰਹਿਣ ਜੋ ਕਿਸਮਤ ਉੱਤੇ ਨਿਰਭਰ ਨੇ, ਨਿਰਭਰ ਕਿਸਮਤ ਨਹੀਂ, ਮਿਹਨਤ ਤੇ ਰਹੇ।
ਬਿਲਕੁਲ।
ਮੈਨੂੰ ਮੇਰੇ ਮਿਹਨਤ ਵਾਲੇ ਯਾਰ ਪਿਆਰੇ ਨੇ। ਤੇ ਭੱਟੀ, ਤੇਰੀ ਵੀ ਮਿਹਨਤ ਨੂੰ ਸਲੂਟ ਬਣਦਾ ਹੈ। ਮੈਂ ਦੇਖਿਆ ਚੜ੍ਹਦੀ ਕਲਾ 'ਚ ਹੀ ਰਹਿਣਾ ਤੂੰ।
ਹਾਂਜੀ।
ਤੇ ਗੱਡੀਆਂ ਵਾਲਾ ਹੋ ਗਿਆ ਹੁਣ ਤਾਂ?
ਹਾਂ।
ਹੈਂ?
ਕਿਰਪਾ ਜੀ ਤੁਹਾਡੀ।
ਨਾ, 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 ਠੀਕ ਹੈ, ਠੀਕ ਹੈ। ਤੇ ਉਹ ਇੱਕ ਐਂਕਰਿੰਗ ਵੀ ਕਰਦਾ ਰਿਹਾ?
ਹਾਂਜੀ, ਹੁਣ ਵੀ ਕਰਦੇ ਆ ਜੀ।
ਹੁਣ ਵੀ ਕਰਦੇ?
ਹਾਂਜੀ, ਹਾਂ।
ਤੇ ਐਂਕਰਿੰਗ ਕਰਦਾ ਬਾਈ।
ਤੇ ਸੱਚ ਤੁਹਾਡੀ ਗੱਲ ਰੋਕਦਾ ਜੀ।
ਕਿੰਨੇ ਨੰਬਰ ਤੇ ਤੁਹਾਨੂੰ ਕੰਟੈਕਟ, ਕਿਹੜਾ ਨੰਬਰ ਹੈ ਤੁਹਾਡਾ ਜਿਹੜਾ ਚੱਲਦਾ, ਜਿੱਥੇ ਤੁਹਾਨੂੰ ਕੋਈ ਬੰਦਾ ਫੋਨ?
ਮੇਰਾ 9914849405 ਜੀ।
ਰੌਣਕਾਂ ਲਾ ਨਾ ਪੂਰੀਆਂ?
ਬਿਲਕੁਲ ਜੀ।
ਉਹਦਾ ਕੋਈ ਰੰਗ ਹੀ ਪੇਸ਼ ਕਰ ਦੇ।
ਆਪਣੇ ਵੱਲੋਂ ਪੂਰਾ, ਮਤਲਬ ਜਿਵੇਂ ਕਹਿ ਦਈਏ ਨਾ।
ਲਾਇਓ, ਕੋਈ ਰੰਗ ਪੇਸ਼ ਕਰੋ, ਮੰਨ ਲਾ ਤੂੰ ਸਟੇਜ ਤੇ ਇਸ ਟਾਈਮ।
ਹਾਂਜੀ।
ਮੂਹਰੇ ਬਰਾਤੀ ਬੈਠੇ ਨੇ।
ਬਿਲਕੁਲ ਜੀ।
ਕਿ ਹੁਣ ਤੂੰ ਐਂ ਲੱਗਦਾ ਵੀ ਤੈਨੂੰ ਪਹਿਲਾਂ ਉੱਥੇ ਮੂਹਰੇ ਦਾਰੂ ਦੀ ਬੋਤਲਾਂ ਵੀ ਰੱਖਦੇ?
ਨਹੀਂ, ਨਹੀਂ, ਨਹੀਂ ਉਸਤਾਦ, ਇਹ ਹੁੰਦਾ ਜੀ, ਚਲੋ ਆਪਾਂ ਨੂੰ ਹਰ ਇੱਕ ਮੈਟਰ ਹੁੰਦਾ ਹਨਾ।
ਹਾਂ।
ਵੀ ਕਿਵੇਂ ਉਹ 'ਚ ਕੋਈ ਚੱਕਰ ਨਹੀਂ, ਮਤਲਬ ਉਹ ਆਪਾਂ ਨੂੰ ਜੇ ਹੁਣ ਵੀ ਆਪਾਂ ਹਾਜ਼ਰ ਨਾਜ਼ਰ ਮਾਂ ਸਰਸਵਤੀ ਨੂੰ ਕਹਿ ਦਈਏ ਨਾ, ਤਾਂ ਉਰੇ ਵੀ ਆਪਣੇ ਸਾਹਮਣੇ ਆਡੀਅੰਸ ਹੀ ਆ, ਲਾ ਲਓ।
ਹਾਂ।
ਹੁਣ ਉਹ ਜਿਹੜੇ ਦੇਖ ਰਹੇ ਆ ਭਰਾ, ਉਹ ਸਾਰੇ ਆਡੀਅੰਸ ਹੀ ਆ।
ਆਡੀਅੰਸ ਹੈ, ਹਾਂ।
ਆਡੀਅੰਸ ਹੈ ਨਾ।
ਸੁਣਾ ਦੇ ਫਿਰ।
ਹਨਾ? ਇਹ ਤੇ ਹੀ ਮੈਂ ਚਲੋ ਕਹਿੰਦਾ, ਜੋ ਵੀ ਸੱਜਣ ਲੈ ਤਸ਼ਰੀਫਾਂ ਆਏ ਸਾਡੇ ਵਿਹੜੇ, ਇੱਕ ਦੂਜੇ ਦੇ ਨਾਲੋਂ ਵੱਧ ਕੇ ਦੱਸਾਂ ਕਿਹੜੇ ਕਿਹੜੇ।
ਕਿਹੜੇ ਕਿਹੜੇ।
ਰੱਬ ਵਰਗੀ ਹੈ ਓਟ ਜਿਨ੍ਹਾਂ ਦੀ, ਫੱਕਰਾਂ ਵਰਗੇ ਚਿਹਰੇ, ਕਲਾ ਮੇਰੀ ਨੂੰ ਮਾਣ ਬਖਸ਼ਦੇ ਰਹਿਣ ਦਿਲਾਂ ਦੇ ਨੇੜੇ।
ਹਾਂਜੀ।
ਲੰਮੀ ਲਿਸਟ ਤੇ ਨਾਂ ਸੱਜਣਾਂ ਦੇ ਸਾਰੇ ਬੋਲ ਨਾ ਪਾਵਾਂ।
ਹਾਂ।
ਕੁਝ ਮੇਰੇ ਉਸਤਾਦਾਂ ਵਰਗੇ, ਕੁਝ ਨੇ ਵਾਂਗ ਭਰਾਵਾਂ।
ਹਾਂ।
ਓਏ ਕੁੰਭੜਵਾਲੀਆ ਦਿਲ ਵਿੱਚ ਜਿਹੜੇ ਮੱਲੀ ਬੈਠੇ ਥਾਵਾਂ, ਜੇ ਕੋਈ ਸੱਦੇ ਨਾਲ ਅਦਬ ਦੇ ਪੈਰ ਜੁੱਤੀ ਨਾ ਪਾਵਾਂ, ਜੇ ਕੋਈ ਸੱਦੇ ਨਾਲ ਅਦਬ ਦੇ ਪੈਰ ਜੁੱਤੀ ਨਾ ਪਾਵਾਂ।
ਥਾਵਾਂ। ਮੈਂ ਸੱਦੀ ਹੋਈ ਸੱਜਣਾਂ ਦੀ ਪੈਰ ਜੁੱਤੀ ਨਾ ਪਾਵਾਂ।
ਪਰ ਇੱਥੋਂ ਗੱਲ ਯਾਦ ਆਈ ਨਾ, ਸੱਜਣ ਪਿਆਰਿਓ, ਪਹਿਲਾਂ ਨਾ ਬਾਈ ਨੇ ਮੇਰੀ ਉਸ ਦਿਨ ਇੱਕ ਵੀਡੀਓ ਪਾਈ ਸੀ ਤੇ ਬਾਈ ਪਹਿਲਾ ਪ੍ਰੋਗਰਾਮ ਸਪੈਸ਼ਲ।
ਅੱਛਾ।
ਗਰੁੱਪ ਕੋਈ ਹੋਰ ਸੀ ਤੇ ਐਂਕਰ ਤੌਰ ਤੇ ਆਪਾਂ ਬੁੱਕ।
ਜਾ ਜਾ। ਹਾਂਜੀ, ਹਾਂ। ਉਦਣ ਦੀ ਵੀਡੀਓ ਤੋਂ ਬਾਅਦ।
ਹਾਂ।
ਹੁਣ ਵੀ ਤਾਂ ਨੰਬਰ ਬੋਲਤਾ, ਬਸ ਤੇਰੇ ਨਾਲ ਪੈਣਗੇ ਪ੍ਰੋਗਰਾਮ ਤੈਨੂੰ।
ਬਸ ਠੀਕ ਹੈ ਜੀ।
ਤੇ ਕੋਈ ਚੱਕਰ ਹੀ ਨਾ ਮੰਨੋ, ਇੱਕ ਉਹ ਵੀ ਸੁਣਾ ਦੇ ਜਿਹੜਾ ਤੂੰ ਕਹਿੰਦਾ ਵੀ ਕਿੱਲਾ ਨਹੀਂ ਹੁੰਦਾ ਉਹ।
ਅੱਛਾ, ਉਹ ਗੱਲ ਹੈ ਜੀ ਵੀ ਇੱਧਰ ਉੱਧਰ ਵੇਖੇ ਬੰਦਾ ਪਈ ਮੁਸੀਬਤ ਤੋਂ।
ਹਾਂ।
ਇੱਧਰ ਉੱਧਰ ਵੇਖੇ ਬੰਦਾ ਪਈ ਮੁਸੀਬਤ ਤੋਂ, ਝਾੜੀਆਂ ਵਿੱਚੋਂ ਜਿਵੇਂ ਝਾਕਦਾ ਬਿੱਲਾ ਹੁੰਦਾ ਏ।
ਹਾਂ।
ਸੁੱਤਾ ਪਿਆ ਵੀ ਬੱਚਾ ਉੱਠ ਕੇ ਰੋਣੇ ਲੱਗ ਜਾਂਦਾ ਏ।
ਹਾਂਜੀ।
ਜਦੋਂ ਹੇਠਲਾ ਕੱਪੜਾ ਉਹਦੇ ਗਿੱਲਾ ਹੁੰਦਾ ਘੰਟੀ ਵਾਂਗ ਨੀ ਬਾਜ ਟਣਕਦੀ ਤੌੜੇ ਤਬਲੇ ਦੀ।
ਏ। ਹਾਂ।
ਥੋੜ੍ਹੀ ਅੱਗ 'ਚ ਪੱਕਿਆ ਭਾਂਡਾ ਪਿੱਲਾ ਹੁੰਦਾ ਏ।
ਕਿਆ ਬਾਤ ਹੈ।
ਮਿਲਖਾ ਸਿੰਘ ਦਾ ਕਿੱਥੋਂ ਉਹ ਤੋੜ ਰਿਕਾਰਡ ਦਊ, ਜਿਹੜਾ ਬੰਦਾ ਤੁਰਨ 'ਚ ਮਿੱਤਰੋ ਜਿੱਲਾ ਹੁੰਦਾ ਏ।
ਹਾਂ। ਹਾਂ।
ਕੰਨ ਪੜਵਾ ਕੇ ਜਣੇ ਖਣੇ ਨੂੰ ਪਦਵੀ ਨਹੀਂ ਮਿਲਦੀ।
ਹਾਂ।
ਕੰਨ ਪੜਵਾ ਕੇ ਜਣੇ ਖਣੇ ਨੂੰ ਪਦਵੀ ਨਹੀਂ ਮਿਲਦੀ।
ਹਾਂ।
ਚਰਚਾ ਦੇ ਵਿੱਚ ਜਿਵੇਂ ਨਾਥਾਂ ਦਾ ਟਿੱਲਾ ਹੁੰਦਾ ਏ।
ਕਿਆ ਬਾਤ ਹੈ।
ਓਏ ਕੁੰਭੜਵਾਲੀਆ ਉਹ ਕਿਸੇ ਦੇ ਮੂਹਰੇ ਝੁਕਦਾ ਨਹੀਂ।
ਹਾਂ।
ਭੱਟੀ ਜਿਹਦੀ ਧੌਣ ਚੜ੍ਹਿਆ ਕਿੱਲਾ ਹੁੰਦਾ ਏ।
ਜਿਹਦੀ ਧੌਣ ਚੜ੍ਹਿਆ ਉਹ ਗੇਟ ਵਾਲਾ ਵੀ ਸੁਣਾਉਂਦੀ ਤੂੰ।
ਕਿੱਲਾ ਹੁੰਦਾ ਏ। ਗੇਟ ਵਾਲੀ ਗੱਲ ਇਹ ਸੀ, ਕਹਿੰਦਾ ਹਾਂਜੀ।
ਪਹਿਲਾਂ ਮੈਂ ਸਟੋਰੀ ਦੱਸਦਾ। ਇਹ ਬੰਦਾ ਬਹੁਤ ਝੋਟਾ ਹੈ, ਇਹ ਤੋਂ ਗਾਣੇ, ਇੱਕ ਦਿਨ ਇਹ ਰਿਟ 'ਚ ਲਿਆ, ਰਿਟ 'ਚ ਦੀ ਵੀ ਗਾਣਾ ਸੁਣਾਂਗੇ।
ਹਾਂਜੀ।
ਫੇਰ ਇੱਕ ਦਿਨ ਇਹਨੂੰ ਦੁਬਾਰਾ ਫੋਨ ਲਾਇਆ, ਕਹਿੰਦਾ ਧੂਰੀ ਮੱਝ ਲੈਣ ਗਿਆ ਮੈਂ, ਹੁਣ ਮੱਝ ਤੇ ਵੀ ਸੁਣਾ ਦੇ। ਫੇਰ ਕੱਲ੍ਹ ਇਹ ਅੱਜ ਗੇਟ ਛੱਡਣ ਆਇਆ ਇਹ।
ਹਾਂਜੀ, ਹਾਂਜੀ।
ਨਮੋਲ ਪਿੰਡ ਸਹੁਰੇ ਨੇ ਇਹਦੇ, ਉੱਥੇ ਗੇਟ ਛੱਡਣ ਆਇਆ। ਬਹੁਤ ਮਿਹਨਤੀ ਹੈ, ਸਹੁਰਾ ਪਰਿਵਾਰ ਵੀ ਬਹੁਤ ਨਰਮ ਪਰਿਵਾਰ ਹੈ ਇਹਦਾ, ਮਿਲਣ ਵਾਲੇ ਬੰਦੇ ਨੇ। ਤੇ ਗੇਟ ਛੱਡਣ ਆਇਆ ਤੇ ਗੇਟ ਤੇ ਵੀ ਮੈਂ ਕਿਹਾ ਯਾਰ ਸੁਣਾ ਦੇ, ਫਿਰ ਇਹਨੇ ਗੇਟ ਤੇ ਵੀ ਸੁਣਾਇਆ ਮੈਨੂੰ ਤੇ ਸੋਨੀ ਨੂੰ। ਕੀ ਸੀ ਗੇਟ ਤੇ?
ਗੇਟ ਤੇ ਤਾਂ ਇਹ ਸੀ, ਚਲੋ ਥੋੜ੍ਹੀ ਗੱਲ ਹੁਣ ਮਿਸ ਹੁੰਦੀ ਆ। ਕਹਿੰਦਾ, ਚਿਹਰੇ ਉੱਤੇ ਨਾ ਚਮਕਦਾ ਨੂਰ ਦਿਸੇ।
ਹਾਂ।
ਚਿਹਰੇ ਉੱਤੇ ਨਾ ਚਮਕਦਾ ਨੂਰ ਦਿਸੇ, ਬੰਦੇ ਜਿਹੜੇ ਨਸ਼ੇ ਦੀ ਚੜ੍ਹੇ ਭੇਟ ਮਿਲਦੇ।
ਹਾਂ, ਭੇਟ ਮਿਲਦੇ।
ਹੈਨਾ? ਚਿਹਰੇ ਉੱਤੇ ਨਾ ਚਮਕਦਾ ਨੂਰ ਦਿਸੇ, ਬੰਦੇ ਨਸ਼ੇ ਦੀ ਚੜ੍ਹੇ ਜੋ ਭੇਟ ਮਿਲਦੇ।
ਹਾਂ।
ਹੈਨਾ?
ਭੇਟ ਮਿਲਦੇ।
ਭੇਟ ਮਿਲਦੇ।
ਹਾਂ।
ਹੁਣ ਸਮੇਂ ਦੇ ਜਿਹੜੇ ਪਾਬੰਦ ਸੱਜਣ, ਦਫ਼ਤਰ ਜਾਂਦੇ ਕਦੇ ਨਾ ਲੇਟ ਮਿਲਦੇ।
ਹਾਂ।
ਹੋਵੇ ਚੰਡਿਆ ਤਰਖਾਣ ਦਾ ਪੁੱਤ ਜਿਹੜਾ, ਹੋਵੇ ਚੰਡਿਆ ਤਰਖਾਣ ਦਾ ਪੁੱਤ ਜਿਹੜਾ, ਉੱਚੇ ਨੀਵੇਂ ਨਾ ਉਸ ਦੇ ਗੇਟ ਮਿਲਦੇ।
ਹਾਂ।
ਕੰਮ ਵਾਸਤੇ ਕਿਸੇ ਦੀ ਮਿੰਨਤ ਕਰਕੇ, ਓਏ ਕੁੰਭੜਵਾਲੀਆ ਕਦੇ ਨਹੀਂ ਰੇਟ ਮਿਲਦੇ।
ਹਾਏ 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 ਹਾਏ, ਕਿਆ ਬਾਤ ਹੈ, ਕਿਆ ਬਾਤ ਹੈ। ਆਹ ਗੇਟ ਵਾਲੀ ਗੱਲ ਯਾਦ ਆ ਗਈ, ਨਹੀਂ ਤਾਂ ਉੱਚਾ ਨੀਵਾਂ ਕਰ ਦਿੰਦਾ ਅਗਲਾ।
ਹਾਂਜੀ, ਹਾਂਜੀ।
ਜਿਹੜਾ ਅਸਲੀ ਚੰਡਿਆ ਨਾ ਹੋਵੇ। ਇਹ ਵੀ ਬਹੁਤ ਵੱਡੀ ਗੱਲ ਹੈ, ਪਰਫੈਕਟ ਤੁਸੀਂ ਹੋਣੇ ਚਾਹੀਦੇ ਹੋ। ਜੇ ਤੁਸੀਂ ਡਰਾਈਵਰ ਵੀ ਹੋ ਨਾ, ਤਾਂ ਅਗਲਾ ਕਹੇ, "ਯਾਰ ਦਿੱਲੀ ਜਾਣਾ ਯਾਰ, ਉਹਨੂੰ ਲੈ ਕੇ ਚੱਲੀਏ।"
ਬਿਲਕੁਲ ਜੀ।
ਜੇ ਤੁਸੀਂ ਜੁੱਤੀ ਵੀ ਗੰਢਦੇ ਹੋ ਨਾ, ਅਗਲਾ ਕਹਿੰਦਾ, "ਯਾਰ ਉਹ ਤੋਂ ਗੰਢਾਈਏ ਯਾਰ, ਬਹੁਤ ਸੋਹਣਾ ਤੋਪਾ ਲਾਉਂਦਾ, ਪਤਾ ਵੀ ਨਹੀਂ ਲੱਗਣ ਦਿੰਦਾ।"
ਬਿਲਕੁਲ ਜੀ।
ਜੇ ਰੰਗ ਕਰਾਉਣਾ ਹੈ, ਅਗਲਾ ਕਹਿੰਦਾ, "ਧੂਰੀ ਵਾਲੇ ਪੇਂਟਰਾਂ ਤੋਂ ਕਰਾਈਏ, ਛੋਟੂ ਪੇਂਟਰ ਹੋਣਾਂ ਤੋਂ।" ਤੇ ਭਾਲਦੇ ਫਿਰਨ ਲੋਕ ਤੁਹਾਨੂੰ ਯਾਰ, ਆਪਦੇ ਕੰਮ 'ਚ।
ਹਾਂਜੀ।
ਚਾਹੇ ਤੁਸੀਂ ਨੱਚਣਾ ਹੀ ਹੈ, ਤਾਂ ਅਗਲਾ ਕਹੇ, "ਯਾਰ ਕਿਆ ਨੱਚਦਾ ਯਾਰ।"
ਬਿਲਕੁਲ ਜੀ, ਬਿਲਕੁਲ।
ਕਿਆ ਗਾਉਂਦਾ ਯਾਰ, ਕਿਆ ਬੋਲਦਾ, ਕਿਆ ਲਿਖਦਾ, ਐ ਹੋਣਾ ਚਾਹੀਦਾ ਮੇਰੇ ਹਿਸਾਬ।
ਇਹਦੇ 'ਚ ਗੱਲ, ਚਲੋ ਆਪਣੀ ਵੀਡੀਓ ਲੰਮੀ ਹੋ ਜੂ। ਮੇਰਾ ਨਾ ਜੀ ਕਪਲ ਪੈਲਸ ਦੇ ਵਿੱਚ ਪ੍ਰੋਗਰਾਮ ਸੀ ਬਰਨਾਲੇ। ਜਦੋਂ ਸਟੇਜ ਤੇ ਪ੍ਰੋਗਰਾਮ ਚੱਲ ਰਿਹਾ, ਅੱਛਾ। ਉਸ ਤੋਂ ਬਾਅਦ ਮੈਨੂੰ ਦੋ ਬੰਦਿਆਂ ਨੇ ਬੁਲਾਇਆ।
ਹਾਂ।
ਇੱਕ ਤਾਂ ਡਾਕਟਰ ਅਵਤਾਰ ਬਰਨਾਲੇ ਤੋਂ। ਹਾਂ। ਤੇ ਇੱਕ ਮਨਪ੍ਰੀਤ ਬਾਗੀ ਐਡਵੋਕੇਟ ਆ ਧੂਰੀ। ਅੱਛਾ। ਹੁਣ ਵੀ ਉਹਨਾਂ ਦਾ ਦਫ਼ਤਰ ਆ ਉੱਥੇ।
ਠੀਕ ਹੈ।
ਉਹ ਮੈਨੂੰ ਬਾਅਦ ਚ ਆ ਕੇ ਕਹਿੰਦੇ ਬਈ ਅਸੀਂ ਤੈਨੂੰ ਹੈਰਾਨ ਤਾਂ ਨਹੀਂ ਕੀਤਾ, ਪਰੇਸ਼ਾਨ ਤਾਂ ਨਹੀਂ ਕੀਤਾ ਉੱਥੇ ਆ ਕੇ? ਹਾਂ, ਹਾਂ। ਮੈਂ ਕਿਹਾ ਜੀ ਨਹੀਂ। ਕਹਿੰਦੇ ਤੂੰ ਸਾਨੂੰ ਜਾਣਦਾ? ਮੈਂ ਕਿਹਾ ਜੀ ਨਾ। ਹਾਂ। ਕਹਿੰਦਾ ਬਈ ਜਿਹੜਾ ਤੂੰ ਬਾਰ-ਬਾਰ ਨਾਂ ਰਿਪੀਟ ਕਰ ਰਿਹਾ ਸੀ ਨਾ ਵੀ ਐਡਵੋਕੇਟ ਮਨਪ੍ਰੀਤ ਸਿੰਘ ਜੀ ਬਾਗੀ, ਹਾਂ। ਕਹਿੰਦਾ ਬਈ ਮੈਂ ਆ। ਅੱਛਾ। ਕਹਿੰਦਾ ਡਾਕਟਰ ਅਵਤਾਰ ਆ ਹੀ ਮੇਰੇ ਨਾਲ ਬੈਠਾ। ਅੱਛਾ। ਮੈਨੂੰ ਕਹਿੰਦਾ ਵੀ ਬਈ ਇਹ ਦੱਸ ਵੀ ਕਿੰਨੇ ਪੈਸੇ ਲੈਨਾ ਬੋਲਣ ਦੇ? ਹਾਂ। ਮੈਂ ਕਿਹਾ ਜੀ ਮੈਂ ਉਦੋਂ ਕਈ ਸਾਲਾਂ ਦੀ ਗੱਲ ਹੈ ਜੀ ਨਾ, ਮੈਂ ਕਿਹਾ ਜੀ 1200-1300 ਰੁਪਏ ਲੈਨਾ ਮਤਲਬ।
ਦਿਹਾੜੀ ਦਾ ਮਤਲਬ?
ਹਾਂ, ਦਿਹਾੜੀ ਦਾ। ਹਾਂ। ਕਹਿੰਦਾ ਬਈ ਕੋਈ ਮਾਇਨੇ ਨਹੀਂ ਰੱਖਦਾ। ਕਹਿੰਦਾ ਯਾਰ ਤੂੰ 12-12 ਹਜ਼ਾਰ ਦੇ ਵਿੱਚ ਵੀ ਜਾਵੇਂ ਤਾਂ ਵੀ ਕਹਿੰਦਾ ਘੱਟ ਆ। ਹਾਂ। ਕਹਿੰਦਾ ਯਾਰ ਇੰਨੀ ਸੋਹਣੀ ਮਤਲਬ ਸ਼ਬਦਾਵਲੀ ਹੈ ਨਾ, ਚਲੋ ਉਹਨਾਂ ਨੂੰ ਲੱਗਿਆ, ਆਪਾਂ ਨਹੀਂ ਆਪਦੇ ਮੂੰਹੋਂ ਵਡਿਆਈ ਸੋਹਣੀ
ਨਹੀਂ, ਬੋਲਦਾ ਵਧੀਆ, ਸੋਹਣਾ ਬੋਲਦਾ ਤੂੰ ਤੇ ਲਿਖਦਾ ਵੀ ਬਹੁਤ ਵਧੀਆ। ਆਉਣ ਵਾਲੇ ਦਿਨਾਂ 'ਚ ਇਹਦੇ ਗਾਣੇ ਵੀ ਰਿਕਾਰਡ ਕਰਵਾਵਾਂਗੇ ਤੇ ਹੋਏ ਵੀ ਹੋਏ ਨੇ ਇਹਦੇ ਗਾਣੇ ਰਿਕਾਰਡ। ਬਣੇ ਰਹੋ ਤੁਸੀਂ ਸਾਡੇ ਨਾਲ। ਇੰਟਰਵਿਊ ਆਪਾਂ ਇੱਕ ਅੱਧੀ ਕਰਦੇ ਹੀ ਰਿਹਾ ਕਰਾਂਗੇ ਨਾ।
ਹਾਂਜੀ, ਹਾਂਜੀ।
ਹਫ਼ਤੇ 10 ਦਿਨਾਂ ਬਾਅਦ।
ਬਿਲਕੁਲ ਜੀ।
ਤੇ ਬਾਕੀ ਸਾਰੀਆਂ ਗੱਲਾਂ ਬਾਤਾਂ ਫਿਰ ਕਰਾਂਗੇ, ਲੰਬੀ ਵੀਡੀਓ ਵੀ ਬੋਰ ਕਰਨ ਲੱਗ ਜਾਂਦੀ ਹੈ। ਜੇ ਹੁਣ ਇੰਨੇ ਕੁ ਵੀ ਅਸੀਂ ਤੁਹਾਨੂੰ ਬੋਰ ਕੀਤਾ ਤਾਂ ਮਾਫੀ ਚਾਹੁੰਦੇ ਹਾਂ। ਜਿਉਂਦੇ ਵਸਦੇ ਰਹੋ। ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ, ਲਾਈਕ, ਸਪੋਰਟ ਸਭ ਕੁਝ ਤੁਹਾਡੇ ਹੱਥ 'ਚ ਹੈ ਨਾ ਜੀ?
ਹਾਂਜੀ, ਹਾਂਜੀ, ਬਿਲਕੁਲ।
ਜਿਉਂਦੇ ਰਹੋ।